ਪਿੰਡ ਪੰਜਾਬ ਵਾਲੇ ਆ ਗਏ। ਭੱਜ ਭੱਜ ਕੇ ਕੰਮ ਕਰੇ ਸੀਗੇ, ਮੈਂ ਕਿਹਾ ਆਥਣੇ ਆਉਣਗੇ ਸਾਨੂੰ ਤਾਂ ਗੁਰਲੀਨ ਨੂੰ ਲੈਣ ਆਏ ਨੇ। ਉਹਦਾ ਵੀ ਜੀ ਲੱਗਿਆ ਸੀ ਜੈ ਵੱਡੀ ਦਾ। ਕਰਦੀ ਕਰਦੀ ਉੱਤਰ ਜਦੋਂ ਮੰਮੀ ਉੱਤਰੀ, ਕਹਿੰਦੀ ਮੈਂ ਤਾਂ ਉਧਰ ਕੱਪੜੇ ਕੁੱਪੜੇ ਜਿਹੇ ਧੋਂਦੀ ਸੀ ਮਸ਼ੀਨ ਕੰਨੀ, ਕਹਿੰਦੀ ਹਾਏ ਤੁਸੀਂ ਤੜਕੀ ਆ ਗਏ। ਲਫਾਫਾ ਪਾਟ ਗਿਆ ਬੋਤਲ 'ਚ। ਉੱਥੇ ਜਾ ਕੇ ਪਾ ਲਾਂਗੇ ਸੁਖ ਗੁਰਮਨ।
ਉਰੇ ਪਾ ਲਾ।
ਉਰੇ ਪਾ ਲਾ। ਭੁਜੀਆ ਲਿਆਉਂਦਾ। ਇੱਕ ਚ ਗਿਰੀਆਂ ਪਾ ਲੈਣੇ, ਗਿਰੀਆਂ ਉਹਦੇ ਵਾਲੇ ਪਈਆਂ ਨਹੀਂ।
ਪਈਆਂ ਹੋਣੀਆਂ।
ਸੁਖਮਨ ਬੋਲ ਮਾਰੇਂਗੇ।
ਮੈਂ ਲੈ ਲਈ।
ਆ ਗਲਾਸ ਉੱਥੇ ਲੈ ਜਾ ਫਿਰ, ਇੱਥੇ ਤਾਂ ਇੰਨੇ ਟਿਕਣੇ ਨਹੀਂ ਇਹ ਚ। ਕਈ ਜਣੇ ਆਪਾਂ ਤਾਂ ਅੱਠ ਨਾ ਸੱਤ ਅੱਠ ਜਣੇ ਹੋ ਗਏ।
ਨੌ।
ਨੌ ਜਣੇ ਆ? ਤਿੰਨ ਉਹ, ਚਾਰ ਆਪਾਂ, ਨੌ ਜਣੇ ਆ, ਹਾਂ। ਦੂਜੀ ਬੋਤਲ ਚੱਕ ਲਿਓ ਉਹਨਾਂ ਨੂੰ। ਚਲੋ ਆਪਾਂ ਠੰਡਾ ਠੰਡਾ ਫੜਾ ਦਈਏ ਜੀ ਉਹਨਾਂ ਨੂੰ, ਫਿਰ ਮਿਲਦੇ ਹਾਂ। ਲੋ ਭਾਈ।
ਸਾਡੇ ਕੋਲ ਆਏ ਨੇ ਪਰਸੋਂ ਸਰਹੰਦ ਤੋਂ ਆਰਡਰ ਦੇ ਕੇ ਗਏ ਨੇ ਸਾਨੂੰ ਕੱਪੜੇ ਮੁੰਡੇ ਦਾ। ਖਾਸਾ ਵੱਡਾ ਆਰਡਰ ਸੀ ਉਹਨਾਂ ਦਾ ਵਿਆਹ ਦਾ।
ਵਿਆਹ ਦਾ ਆਰਡਰ ਲੈ।
ਆ ਦੋ ਤਾਂ ਤੇ ਪਰਸ।
ਤੂੰ ਤਾਂ ਤੂੰ ਤਾਂ ਐਂ ਕਹਿੰਦੀ ਕਿ ਸੁਣਾਓ।
ਆ ਵੀ ਚੱਕ ਲੈ ਭਾਈ, ਮੈਂ ਨਹੀਂ ਪੀਂਦਾ।
ਨਹੀਂ, ਉਹ ਮੈਨੂੰ ਸੁਨਾਮ ਹੈ ਕਿਤੇ ਸੁਨਾਮ ਵਾਲੇ ਨੇ ਉਹ, ਮੈਨੂੰ ਉਹਨਾਂ ਦਾ ਫੋਨ ਆਇਆ ਸੀ।
ਪੀਲਾ ਪੀਲਾ ਤੈਨੂੰ ਕੀ ਹੋਇਆ?
ਮੈਂ ਪੀਤਾ ਨਹੀਂ ਯਾਰ ਫਿਰ ਬਹੁਤ ਚਿਰ ਹੋ ਗਿਆ।
ਪੀਲਾ ਪੀਲਾ
ਕੁਛ ਨਹੀਂ ਹੁੰਦਾ, ਫੁੱਫੜ ਜੀ ਦੇ ਘਰ ਜਾ ਜੂਗਾ।
ਯਾਰ, ਸੈੱਟ ਕਰ ਦਿੰਦਾ ਸਰੀਰ।
ਆ ਲੈ ਲਓ। ਕੀ ਗਿਰੀਆਂ ਲਾਉਂਗੇ ਤੁਸੀਂ ਕਿ ਭੁਜੀਆ?
ਮੈਨੂੰ ਦੋ ਕੁੜੀਆਂ ਦੇ।
ਜੀ ਜੀ ਤੂੰ ਕੀ ਲਏਗਾ ਬਈ?
ਉਹ ਮਰਜ਼ੀ ਆ।
ਲੈ ਤੂੰ ਲੈ ਲੇਗਾ ਆਏਂ ਦੇਖ ਦੇ ਗਾਲ
ਲੱਤਾਂ ਨਿਗਾਹ ਮੇਰੇ ਨੇ ਦੇਖ ਲਾ।
ਦੇ। ਓਹੋ ਅਦੇ ਗਾਲ ਵਾਂਗੂ ਹੱਥ ਤੇ ਲੈ ਚਮਚਾ।
ਲੈਣਾ ਤਾਂ ਉਹਨੇ ਓਕੇ ਖਾ ਲੈਣੀ ਤਾਂ ਗਿਰੀਆਂ ਦੀਆਂ, ਜਿਹੜੀ ਚੀਜ਼ ਲੈਣੀ ਤੀ ਚੱਕ
ਅੱਛਾ ਮੈਂ
ਨਾ
ਲਈ।
ਅੱਛਾ ਅੱਛਾ, ਮੈਂ ਕਿਹਾ ਕਿਤੇ ਭੁਜੀਏ ਨੂੰ ਕਹਿਣਾ ਮੇਰੇ ਹੱਥ ਤੇ ਤੂੰ ਪਾ ਦੇ ਚਮਚੇ ਨਾਲ।
ਰਲਮੀਆਂ ਪਾਉ ਰਲਮੀਆਂ। ਆ ਦੇਖੀ ਤੂੰ, ਮੈਂ ਮੇਰਾ ਕੋਟਾ ਹੋ ਗਿਆ ਪੂਰਾ, ਹੁਣ ਕੋਈ ਖਾਓ ਨਾ ਖਾਓ, ਲੈ ਜੀ ਸਾਰਾ ਚੱਕ ਕੇ
ਨਾ ਲੈ ਚੱਕ ਲਓ ਭਾਈ ਤੁਸੀਂ ਲੈ ਲਓ ਬਈ।
ਨਾ ਭਾਈ, ਮੈਂ ਤਾਂ ਪੀਂਦਾ ਨਹੀਂ।
ਦੋ ਖਾਣੀ।
ਹੋਰ ਖਾਣ ਵਾਸਤੇ ਲਿਆਂਦੀਆਂ ਨੇ, ਉਹ ਖਾ ਲੋ।
ਇਹ ਪੈਪਸੀ ਹੈ ਕਿ ਕੋਕ ਹੈ?
ਉਹ
ਦੇਖੀ ਪਹਿਲਾਂ ਵਰਗੇ ਕਾਹਤੋਂ ਨਹੀਂ ਰਹੇ ਗਏ ਸੀ ਇਹਨਾਂ ਚ ਨਾ।
ਮਿੱਠੇ ਜੇ ਕਰਤੇ, ਮਿੱਠੇ ਜੇ।
ਤਾਂ ਮਿੱਠੇ ਇਹਦਾ ਉਹ ਕਰਤੇ, ਪਤਾ ਕੀ ਹੈ,
ਹਾਂ, ਮਿੱਠਾ ਬਾਹਲਾ ਪਾਉਣ ਲੱਗ ਗਏ।
ਬਾਹਰਲੇ ਦੇਸ਼ ਦੇ ਬਾਹਲੇ ਟੇਸਟੀ ਹੁੰਦੇ ਆ, ਮਾਸੜ ਜੀ ਕਹਿ ਰਹੇ ਸੀ।
ਹਾਂ, ਉਹ ਕਹਿ ਰਹੇ ਸੀ, ਕਹਿੰਦੇ ਬਾਹਰਲਿਆਂ ਦਾ ਟੇਸਟ ਲੱਗ ਗਿਆ ਹੁਣ ਵੀ ਪਹਿਲਾਂ। ਦੇਖੋ ਜਦੋਂ ਆਪਾਂ ਪਹਿਲਾਂ ਹੂੰ
ਇਹ ਜਿਹੜੇ ਇਹ ਪਿੰਡਾਂ 'ਚ ਲਿਆਉਂਦੇ ਨੇ, ਇਹ ਪਿੰਡਾਂ 'ਚ ਉਹ ਚੀਜ਼ ਨਹੀਂ, ਨਕਲੀ ਆਉਣ ਲੱਗ ਗਈ, ਨਕਲੀ ਹੈ।
ਨਕਲੀ ਹੁੰਦੇ।
ਨਹੀਂ ਓਏ, ਕੁਛ ਨਹੀਂ ਹੈਗਾ।
ਦੇਖੀ ਅੱਗੇ ਪੀਂਦੇ ਹੁੰਦੇ, ਆਪਣੇ ਨੱਕ ਵਿੱਚ ਹੀ ਧੂੰਆਂ ਕੱਢਣ ਲਾ ਦਿੰਦਾ ਸੀ।
ਇਹੀ ਤੂੰ ਸ਼ਹਿਰ ਚੋਂ ਲੈ ਕੇ ਵੇ ਦੁਕਾਨ ਤੋਂ ਪੀ ਲਈ, ਟੌਪ ਦੇ ਨੇ। ਪਿੰਡਾਂ ਵਾਲੇ ਇਹ ਉਹ ਲਿਆਉਣੋਂ ਹਟ ਗਏ।
ਓਏ, ਉਹ ਬਣਾਏ ਵੇ ਹੁੰਦੇ ਨੇ, ਇਹ ਤਾਂ ਆਪ ਭਰੇ
ਕੱਲਾ ਮਿੱਠਾ ਪਾਣੀ ਰਹਿ ਗਿਆ ਹੁਣ ਤਾਂ।
ਚੱਕ
ਹਾਂ,
ਹੁੰਦੇ ਨੇ ਇਹਨਾਂ ਨੇ।
ਗੁਰਸੁਖਮਨ ਗੁਰਮਨ।
ਸਾਡੇ ਵੀ ਅੱਜ ਚੌਲੇ ਫਲੀਆਂ ਦੀਆਂ ਜੱਸੀ ਤੋੜ ਕੇ ਲਿਆਈ ਸੀ, ਮੈਂ ਕਿਹਾ
ਸਾਡੇ ਇੰਨੀਆਂ ਲੱਗਦੀਆਂ ਹੁੰਦੀਆਂ ਤੇ ਆਹ ਬਣਾ ਨਾ ਗਾਲ ਤਾਂ ਕੰਮ ਰੋਜ਼।
ਹੁਣ ਲੱਗਣਗੀਆਂ, ਹੁਣ ਲੱਗਣੀ ਕੱਦੂ ਤੋਰੀ ਉਹ।
ਆ ਹੁਣ ਬਲਾਈ ਫਲ ਚੱਕਰ ਰੱਖਿਆ।
ਕੱਦੂ ਸਸਤੇ ਵਾਲੇ ਨੇ ਹੁਣ।
ਹੂੰ ਕੱਦੂ ਤੇ ਆਇਆ ਬਾਜ਼ਾਰ 'ਚ ਨਹੀਂ ਤੇ ਆਉਂਦਾ ਕੋਈ।
ਤੁਹਾਡੇ ਲੱਗਣ ਲੱਗ ਗਏ, ਤੁਹਾਡੇ ਲੱਗਣ ਲੱਗ ਗਏ।
ਫੁੱਲ ਚੱਕੀ ਜਾਂਦੇ, ਮੱਚੀ ਜਾਂਦੇ, ਹੁਣ ਭਾਵੇਂ ਲੱਗਣ ਤੋਰੀਆਂ
ਕੱਦੂ ਨੇ ਅੱਸੀ ਰੁਪਏ, ਸੱਤਰ
ਅੱਸੀ ਰੁਪਏ ਕਿਲੋ। ਹਾਂ, ਜਮੀ ਸੜੇ ਜਿਹੇ ਮਰੂਬ ਜੇ ਕੱਦੂ ਨੇ ਇਹਨਾਂ ਨੇ, ਕੱਚੇ ਨਹੀਂ ਹੈਗੇ।
ਜਾਂ ਸੱਤਰ ਜਾਂ ਅੱਸੀ। ਚੱਲ ਇਹ ਲੌਂਗਾਲ ਪੁੱਛਣ ਲੱਗੀ, ਕੱਦੂ ਕਹਿੰਦੀ ਸੱਤਰ ਰੁਪਏ ਭੱਜੇ ਹੀ।
ਸੁਖਵਿੰਦਰ ਕਹਿੰਦਾ ਬੋਰੀ ਭਰ ਕੇ ਲੈ ਕੇ ਆਈ।
ਮੈਂ ਤੜਕੇ ਉਹ ਅੰਮਾ ਉਹਨੂੰ ਅੰਬ ਲੈਂਦੀ ਸੀ ਮੈਂ ਚੀਮਿਆਂ ਤੋਂ, ਮੈਂ ਕਿਹਾ ਭਾਈ ਬਾਲੇ ਮਹਿੰਗੇ ਕਰ ਰੱਖੇ ਸਾਰੇ ਫਰੂਟ ਹੀ। ਕਹਿੰਦਾ ਭਾਈ ਸੱਤਰ ਰੁਪਏ ਕਿਲੋ ਦਾ ਕੱਦੂ ਹੋਏ, ਪਰ ਇਹ ਤਾਂ ਫਿਰ ਵੀ ਖਾ ਲੈ। ਆਪਾਂ ਕੀ ਕਹਿੰਦੇ ਕੱਦਾ, ਹਾਏ ਕੱਦਾ ਦੇਖ ਲੈ ਕੱਦਾ।
ਉਹ ਕੱਦਾ ਬਣ ਗਿਆ।
ਸਾਡੀਆਂ ਗੁਆਂਢੀਆਂ ਲਾ ਰਹੀਆਂ ਉਹਨਾਂ ਤੋੜ ਲਈਆਂ, ਉਹਨੇ ਬਾਹਲੀ ਵੇਚਣੇ ਤੀਜੇ ਦਿਨ ਸਾਨੂੰ ਕੱਦੂ ਮੁੱਕਦਾ ਨਹੀਂ।
ਬੱਚੇ ਤਾਂ ਘੱਟ ਹੀ ਖਾ ਕੇ ਖੁਸ਼ ਨੇ, ਗੁਰਲੀਨ ਤਾਂ ਖਾ ਲੈਂਦੇ ਹੋਰ
ਨਹੀਂ, ਸਵਾਦ ਬਹੁਤ ਬਣਦਾ।
ਕੱਦੂ ਦੁੱਧ ਵਾਲੇ ਫਿਰ ਸਵਾਦ।
ਦੁੱਧ ਵਾਲਾ, ਗੁਰਲੀਨ ਤਾਂ ਖਾ ਲੈਂਦੇ ਦੁੱਧ ਵਾਲਾ ਕੱਦੂ।
ਕਾਲੀ ਮਿਰਚ ਪਾ ਕੇ ਬਣਾਵੇ ਫਿਰ ਵਧੀਆ ਬਣਦਾ ਕੱਦੂ।
ਹਰੀ ਮਿਰਚ ਕਾਲੀ
ਹਰੀ ਮਿਰਚ, ਕਾਲੀ ਮਿਰਚ। ਗੁਰਸੁਖ ਮੈਂ ਟੰਗਾ ਫਲੀਆਂ ਓਏ।
ਹੁਣ ਸੋਹਣੀਆਂ ਨੇ ਫਲੀਆਂ ਕੱਚੀਆਂ
ਟੱਟਰੀਆਂ ਪੰਜਾਂ
ਤੇ ਆਮ ਫਲੀਆਂ ਹੁੰਦੀਆਂ ਅੱਗੇ ਨਰਮੇ ਕਪਾਹਾਂ ਜਿਹੀਆਂ।
ਜੇ ਦੂਜੀਆਂ ਹੁੰਦੀਆਂ ਮਹਿੰਗੀ ਦੇ ਜਾਂਦੇ ਨੇ।
ਕੈ ਰੁਪਏ ਕਿਲੋ ਮਿਲਦੀਆਂ ਨੇ ਇਹ?
ਚਾਰ ਰੁਪਏ।
ਕੀ
ਕੈ ਰੁਪਏ ਕਿਲੋ ਮਿਲਦੀਆਂ ਨੇ?
ਇਹ ਦਿੱਤੀ ਹੁਣ ਸੱਤਰ ਰੁਪਏ ਕਿਲੋ ਵਾਂਗੂ, ਸੱਤਰ ਅੱਸੀ
ਸੌ ਰੁਪਏ ਦਿੱਤੀਆਂ ਨੇ।
ਸੌ ਰੁਪਏ ਦਿੱਤੀ।
ਸੌ ਰੁਪਏ ਕਿਲੋ, ਦੋ ਕਿਲੋ ਨੇ।
ਸੁਨਾਮ ਨਾਲ ਥੋੜੀ ਜਿਹੀ ਮਹਿੰਗੀ ਹੈ ਸਬਜ਼ੀ।
ਦੋ ਕਿਲੋ ਨੇ।
ਉਹ ਸਭ ਸੁਨਾਮ ਤੋਂ ਹੀ ਆਈ ਹੋਈ ਆ ਤੇ ਅਗਲਾ ਵਿੱਚੋਂ ਵੀ ਕੱਢਦਾ ਹੀ ਆ।
ਹਾਂ, ਵਿੱਚੋਂ ਕੱਢਦਾ।
ਉਹ ਅਗਲਾ ਲੈ ਕੇ ਆਏ ਨੇ ਸੁਨਾਮੋ, ਉਹ ਅਗਲਾ ਕੱਢਦਾ।
ਸੁਨਾਮ ਸੱਠ ਰੁਪਏ ਸੱਤਰ ਰੁਪਏ ਮਿਲਦੀ ਹੈ।
ਹੂੰ।
ਫਿਰ ਆਦਾ ਭਾੜਾ ਕਿਰਾਇਆ ਵੀ ਕੱਢਦਾ ਸਾਰਾ।
ਜੇ ਹੁਣ ਸੁਨਾਮ ਇਹ ਦੋ ਕਿਲੋ ਲੈਣ ਜਾਂਦੇ, ਸੌ ਰੁਪਈਆ ਤੇਲ ਮੱਚਦਾ।
ਪੰਜਾਹ ਰੁਪਏ ਮਿਲ ਜਾਂਦਾ ਸੀ।
ਤੂੰ ਤਾਂ ਸੁਨਾਮ ਚ ਰਹਿਣਾ, ਤੂੰ ਤਾਂ ਵਗ ਜਾਣਾ।
ਸਾਡੇ ਤਾਂ ਰੋਜ਼ ਦੇ ਦੋ ਗੇੜੇ ਨੇ। ਤੇ ਕੱਲ ਜਗਜੀਤ ਪਹਿਲਾਂ ਦੋ ਵਾਰ ਜਾ ਕੇ ਆਏ, ਤੀਜੀ ਵਾਰ ਫੇਰ ਮੈਂ ਕਹਤਾ, ਮੈਂ ਕਿਹਾ ਪਾਰਸਲ ਪਏ ਨੇ, ਕਹਿੰਦੇ ਮੇਰੇ ਹੱਥ ਖੜੇ ਨੇ, ਹੁਣ ਮੈਂ ਤੋਂ ਨਹੀਂ ਜਾ ਹੁੰਦਾ।
ਆ ਜਾ ਕੁੜੀ, ਟੰਗਾ ਪੁੱਤ।
ਨਾ ਰਿਸ਼ਤੇਦਾਰ ਹੁਣ ਆਪਦੀ ਆਪ ਬਣਾ ਕੇ ਖਾਣਗੇ ਫਲੀਆਂ।
ਲੈ। ਭੈਣਾਂ ਭੈਣਾਂ ਦਾ ਕੀ ਹੁੰਦਾ, ਐਂ ਬਣ ਕੇ ਖਾ ਲੈਂਦੇ ਰਲ ਮਿਲ ਕੇ।
ਹੁੰਦਾ
ਓਏ ਬੁੜੀ ਤਾਂ ਕਿਤੇ ਸੁੱਖ ਨਹੀਂ, ਕਿਤੇ ਵਗ ਜੇ, ਜਿਹਦੇ ਮੂਹਰੇ ਖੜਨਾ ਹੀ ਖੜਨਾ।
ਪੇਕੀ ਵਗ ਜੇ, ਨਣਦ ਕੋਲੇ ਵਗ ਜੇ, ਭੈਣ ਕੋਲੇ ਵਗ ਜੇ।
ਉਹ
ਨਹੀਂ ਭੂਆ ਬਥੇਰੀਆਂ ਲੱਗਦੀਆਂ ਨੇ, ਅਲੱਗ ਨਾ ਆਪਾਂ ਨੂੰ ਕੀ ਥਾਲ ਪਰੋਸ ਆ ਜਾਂਦਾ ਮੂਹਰੇ ਪਈਆਂ ਬੈਠੀਆਂ ਰਹਿੰਦੀਆਂ, ਪਤਾ ਨਹੀਂ ਕਿ ਮੈਂ ਤਾਂ ਹੱਥ ਪੈਰ ਤਾਂ ਖੜਦਾ
ਉਹ ਤਾਂ ਸ਼ਰਮ ਆਉਂਦੀ ਹੈ।
ਮੈਥੋਂ ਤਾਂ ਆਪ ਨੀ ਬੈਠਾ ਜਾਂਦਾ, ਅਗਲਾ ਕਹਿੰਦੇ ਵੀ ਹਾਂ ਵੀ ਘੱਟ ਕਰ ਲੋ ਹਨਾ।
ਨਹੀਂ ਵੀ ਚੱਲ ਜਿੰਨੇ ਕੁ ਜੋਗੇ ਹੈਗੇ ਉਨੀ ਕੁ ਕਰਾ ਲਓ। ਮੈਂ ਤਾਂ ਇੱਥੇ ਸਾਡੇ ਮੂਲੇ ਵਾਲ ਚ ਵੀ ਜਾਂਦੀ ਆ, ਉੱਥੇ ਵੀ ਜਿੰਨੇ ਜੋਗਾ ਹੁੰਦਾ ਹੱਥ ਪੈਰ ਮਾਰਦੀ ਆ ਜਾ ਕੇ,
ਫੜ ਕੇ ਇਹ ਤਾਂ ਊਂ ਨੀ ਖਾਂਦੇ ਹੁੰਦੇ।
ਵੀ ਜਿੰਨੇ ਕੁ ਜੋਗੇ ਹੈਗੇ।
ਲਿਆ ਉਰੇ ਫਿਰ।
ਜਿੰਨਾ ਚਿਰ ਆਪ ਪਾ ਕੇ ਰੋਟੀ ਨਾ ਖਾਈਏ, ਰੱਜ ਜਮੀ ਨਹੀਂ ਆਉਂਦਾ।
ਰਕੀ ਤੂੰ ਉਹ ਲੈਗਾ ਪੜੀ ਕਰ ਦੋ ਆਪਦੇ ਚੁੰਝਾਂ ਜਿਹੀਆਂ ਛੇਤੀ ਕੱਟੀਆਂ ਜਾਣ।
ਕੀ?
ਨਾ, ਇਹ ਤਾਂ ਪੱਕਾ ਹੋਣੀ ਕੱਚੀਆਂ ਹੀ ਨੇ।
ਕੱਚੀਆਂ ਨੇ ਤਾਂ ਜਦ ਤੱਕ
ਲੱਗੇ ਗੁਰਮਨ ਨਾਲ ਤੇ ਮੰਮੀ ਦੇ।
ਲੱਗ ਜਾਂਦੀਆਂ ਨੇ।
ਕੱਚੀਆਂ ਕੱਚੀਆਂ ਦਵਾ ਦਾ ਪੱਟ ਲਓ।
ਅਸੀਂ ਤਾਂ ਆਏ ਆ ਕਰ ਲਿਆ, ਮੈਂ ਉਹ ਤਾਂ ਆਥਣੇ ਆਉਣਗੇ, ਉਹਦੇ ਨੂੰ ਆਪਾਂ ਦੁਪਹਿਰੇ ਕੰਮ ਕਰਕੇ ਜੀ ਕਰਾਂਗੇ।
ਨਾ, ਮੈਂ ਹੀ ਲਈ ਲੱਗ ਪਹਿਲਾਂ।
ਪਹਿਲਾਂ ਤਾਂ ਅਸੀਂ ਆ ਗਏ, ਇਹਨਾਂ ਨੇ ਸਾਨੂੰ ਘਰੋਂ ਕੱਢਣ ਵਾਲਾ ਕਰਤਾ।
ਸਾਨੂੰ ਹਾਜ਼ਮ ਜਿਹਾ ਨਹੀਂ ਹੋਇਆ ਵੀ ਇਹੋ ਜਿਹੇ ਵੇਲੇ ਆ ਗਏ ਤੁਸੀਂ।
ਵੀ ਸੁਨੇਹਾ ਕਿਉਂ ਆ ਗਏ?
ਨਹੀਂ, ਮੈਂ ਕਿਹਾ ਉਹ ਤਾਂ ਨਾ ਪਿਛਲੇ ਬਾਰਾਂ ਵਜੇ ਦਾ ਜਮਾਨਾ ਨੂੰ ਸੁਰਤ ਬਾਹਰ ਆਉਂਦੀ ਆ, ਮੈਂ ਉਹ ਅੱਜ
ਨਹੀਂ, ਸਾਨੂੰ ਐ ਹੁੰਦਾ ਵੀ ਅੱਗੇ ਫਿਰ ਅਸੀਂ ਧਾਰਾਂ ਧੂਰਾਂ ਕੱਢ ਕੇ ਆਲੇ ਨੂੰ ਘਰ ਸਮਾ ਕੇ ਫੇਰ ਆਉਂਦੇ ਜਦੋਂ ਦਿਹਾੜੀ ਤੋਂ ਆ ਜਾਂਦਾ। ਫਿਰ ਹੁਣ ਸਾਨੂੰ ਐ ਵੀ ਸ਼ਾਮ ਨੂੰ ਤਾਂ ਮੁੜਨਾ, ਕਿਹੜਾ ਰਹਿਣਾ ਹੈਗਾ।
ਨਾ ਸਾਨੂੰ ਅੱਜ ਨਾ ਤੁਸੀਂ ਰਹੋਗੇ ਵੀ ਆਥਣੇ ਆਵੋਗੇ।
ਅਸੀਂ ਆਵਾਂਗੇ ਸੈਕਿੰਡ ਸੈਟਰਡੇ ਨੂੰ। ਉਦੋਂ ਪਹਿਲਾਂ ਮਿਸਤਰੀ ਨੂੰ ਵੀ ਲੈ ਕੇ ਜਾਣਾ, ਟਾਈਲਾਂ ਦੇਖ ਕੇ ਆਉਣੀਆਂ ਨੇ, ਦੇਖਦੇ ਹਾਂ ਕੀ ਕਰੇ, ਕੰਮ ਹੀ ਵਾਲੇ ਨੇ, ਮਿਸਤਰੀ ਲੱਗੇ ਤੋਂ ਨਹੀਂ ਬਈ ਵਿਹਲੇ ਹੁੰਦੇ। ਇੱਕ ਹੁਣ ਮੈਂ ਪ੍ਰਿੰਟਡ ਸੂਟਾਂ ਦੀ ਵੀਡੀਓ ਪਾਈ, ਉਹ ਮੇਰੇ ਸੂਟ ਵਾਲੇ ਜਾ ਰਹੇ ਨੇ, ਥਾਨ ਮੁੱਕ ਗਏ, ਹੁਣ ਦੁਬਾਰੇ ਭੇਜੇ ਹੋਏ ਨੇ।
ਡੁੰਗਦੀਆਂ ਡੁੰਗ ਕੇ ਦੇਖ ਇਕੱਠੀਆਂ ਕਰਕੇ ਕੀ ਆਈਆਂ ਦੇ ਨਾਲ
ਮੇਰੇ ਆਹ
ਡੁੰਗਣੀਆਂ ਨਹੀਂ ਆਉਂਦੀਆਂ।
ਨਾਲ ਨਾਲ
ਆਹ ਲਾ ਦੇ ਪੁੱਤ ਸੁਖਮਨ, ਆਹ ਜਿਹੜਾ ਉਹ ਆਹ ਦੇਖਿਆ ਨੌ ਜੇ ਨਾਲ ਹੀ ਕਰਦੇ ਮਿੰਟ ਚ ਲੈ
ਆ ਚੁੰਝਾਂ ਤੋੜ ਦੇ।
ਇਹ ਤਾਂ ਨੌ ਜੇ ਨਾਲ ਵੀ ਬਹਿ ਜਾਂਦੀਆਂ।
ਅੱਛਾ, ਭਰ ਕੇ ਥੱਬਾ ਇੱਧਰ ਧਰਦਾ।
ਕੱਢੀਆਂ ਫਿਰ ਜਰਾ ਤੀ।
ਅੱਛਾ।
ਇਹ ਤਾਂ ਚੀਰਨ ਦੀ ਟਾਈਮ ਲੱਗਦਾ ਹੁਣ ਤਾਂ।
ਇਹ ਤਾਂ ਹਜੇ ਗੱਡੀਆਂ ਵੀ ਛੇਤੀ ਚੀਰ ਜਾਣਗੀਆਂ।
ਪਰਸੋਂ ਅਸੀਂ ਭਰਿੰਡੀਆਂ ਬਣਾਈਆਂ ਗੁਰਲੀਨ ਨੇ ਤਾਂ ਰੱਜ ਕੇ
ਇਹ ਗਵਾਰੀ ਆ ਬੂਆ, ਜਿਹੜਾ ਗਵਾਰਾ ਹੁੰਦਾ ਕੰਡ ਜੀ ਵਾਲਾ।
ਰੱਜ ਕੇ
ਉਹ ਵੱਧ ਟਾਈਮ।
ਇਹ 'ਚ ਕੰਡ ਨਹੀਂ ਹੈਗੀ।
ਰੋਟੀ ਖਾਧੀ।
ਹੂੰ, ਇਹ ਗਵਾਰੀ ਕਹਿੰਦੇ ਨੇ ਇਹਨੂੰ।
ਭਰਿੰਡੀਆਂ ਦੀ ਸਬਜ਼ੀ ਨਾਲ ਸਾਰੀਆਂ ਤਿੰਨੇ ਕੁੜੀਆਂ ਨੇ ਕੌਲੀ ਭਰ ਭਰ ਕੇ ਖਾਧੀ।
ਮੈਨੂੰ ਭਿੰਡੀ ਘੱਟ ਪਸੰਦ ਆ।
ਮੈਨੂੰ ਵੀ ਘੱਟ ਆਉਂਦੀ।
ਤਾਂ ਫਲੀਆਂ ਫਲੀਆਂ ਜਿਹੀਆਂ ਵਧੀਆ ਲੱਗਦੀਆਂ।
ਇਹ ਚ ਗੰਢੇ ਪਾ ਕੇ ਵਧੀਆ ਲੱਗਦੇ।
ਨੂਣ ਮਿਰਚ ਰੱਖੇ ਤੇਜ਼ ਹੈ ਇਹ।
ਲੈ।
ਕਹਿੰਦੀ ਮੰਮੀ, ਮੇਰੀ ਮੰਮੀ ਵਾਂਗੂ ਮਾਸੀ ਤੂੰ ਤਾਂ ਮਿਰਚ ਜ਼ਿਆਦੇ ਪਾਉਂਦੀ। ਮਾਂ ਤੂੰ ਤਾਂ ਫਿਰ ਜਮੀ ਨਾ ਤਾਂ ਜੀਰਾ ਖਾਂਦੀ ਐ,
ਗੁਰਲੀਨ ਕਰੇ
ਕੌਣ?
ਰਾਇਤੇ 'ਚ ਜੀਰਾ ਪਾ ਲਿਆ ਉਹਨੇ ਕੁੜੀ ਨੇ।
ਇਹ ਤਾਂ ਕੱਲੀ ਪਲੇਨ ਦਹੀਂ ਖਾਂਦੀ ਆ ਨੂਣ ਪਾ ਕੇ।
ਹੋਰ
ਨਾ, ਮੈਂ ਕੱਟਤੀ ਸੀ ਫਿਰ ਇਹਦੀ।
ਨਾ ਮੰਮਾ, ਹੁਣ ਮੈਂ ਰਾਇਤਾ ਖਾ ਲਿਆ, ਕੋਈ ਨਾ ਖਾ ਲਿਆ ਕਰੋ।
ਖਾ ਲਿਆ ਸੀ ਉਹਦੇ।
ਖਾ ਲਿਆ ਕਰੇਂਗੇ।
ਕੱਟਤਾ ਸੀ ਮੈਂ ਇਹਦਾ ਬਿਨਾਂ ਉਹ ਤੋਂ।
ਇਹ ਕੀ ਹੈ ਭੂਆ ਵਾਲਾ ਖਾਂਦੀ ਜੇ ਘੀਆ ਪਾ ਕੇ ਬਣਾ ਲੈਂਦੇ ਆ ਜਾਂ ਉਹ ਖੀਰਾ ਖਾ ਕੇ, ਖੀਰਾ ਪਾ ਕੇ ਵੀ ਨਹੀਂ ਖਾਂਦੀ।
ਪਰਸੋਂ ਅਸੀਂ ਘੀਆ ਪਾ ਕੇ ਬਣਾਇਆ ਸੀ।
ਖੀਰਾ ਤਾਂ ਮੰਮਾ ਵੀ ਨਹੀਂ ਪਸੰਦ।
ਇਹ ਫਿਰ ਖਾਇਆ ਕਰ।
ਨਹੀਂ, ਮੈਂ ਖੀਰਾ ਪਸੰਦ ਹੀ ਮੈਂ ਖੀਰਾ ਨਹੀਂ।
ਖੀਰਾ ਤਾਂ ਊਂ ਵੀ ਨਹੀਂ ਖਾਂਦੀ ਹੈਗੀ, ਸੈਲਡ ਵੀ।
ਲੈ ਸਿੱਟ ਨੂੰ
ਕੀ ਸਾਡੇ ਮਾਨ ਤਾਂ ਬਾਹਲਾ ਖਾਂਦੀ, ਬਾਹਲਾ ਖਾਂਦੀ ਸੀ।
ਮੈਨੂੰ ਵੀ ਵਧੀਆ ਲੱਗਦਾ।
ਦੋਨੇ ਭੈਣਾਂ ਖਾਂਦੀਆਂ ਨੇ। ਆਮ ਹੀ ਹਟਾਉਂਦੀ ਨਹੀਂ, ਕਹਿੰਦੀ ਤਾਂ ਵਧੀਆ ਚੀਜ਼ ਖਾ ਲਿਆ।
ਖੀਰਾ ਤਾਂ ਕੋਈ ਨੁਕਸਾਨ ਨਹੀਂ ਕਰਦਾ, ਪਾਣੀ ਹੁੰਦਾ ਇਹ ਤਾਂ, ਨੱਬੇ ਪਰਸੈਂਟ ਪਾਣੀ ਹੁੰਦਾ ਖੀਰੇ 'ਚ।
ਹੂੰ।
ਬਾਜਨ ਘਟਿਆ ਕੁਛ?
ਜ਼ਿਆਦਾ ਵਜ਼ਨ ਡੇਢ ਕਿਲੋ।
ਡੇਢ ਕਿਲੋ ਨਾਲ ਫਰਕ ਲੱਗਦਾ। ਮੈਨੂੰ ਸਾਰਾ ਦਿਨ ਮੈਂ ਸੰਚ ਖਿੱਚਾ ਤੂੰ ਮੈਨੂੰ ਕਰੀ ਜਾਂਦੇ ਤਾਂ ਵੀ ਨਹੀਂ ਘਟਦਾ। ਚਾਰ ਕਿਲੋ ਘਟਿਆ ਨੇ, ਮੁੜ ਕੇ ਘਟਿਆ ਨਹੀਂ।
ਉਹ ਵੀ ਮੈਂ ਹੁਣ ਥੋੜਾ ਜਿਹਾ ਖਾਣ ਪੀਣ ਦਾ ਦੇਖੀ, ਜਿਵੇਂ ਹੁਣ ਅੱਜ ਖਾ ਮੈਂ ਠੰਡਾ ਠੰਡਾ ਪੀ ਲਿਆ, ਕਿਤੇ ਬਾਹਰ ਵਗ ਜਾਂਦਾ ਪੀਤਾ ਜਾਂਦਾ। ਘਰੇ ਤਾਂ ਆਪਾਂ ਦਾ ਖਿਆਲ ਪੂਰੇ ਰੱਖਦੇ ਹਾਂ।
ਕਰਨਾ ਹੀ ਹੈ।
ਵੀਡੀਓ ਬਣਾਉਣ ਆਈ ਆ।
ਗਰਮੀ ਕਿੰਨੀ ਹੈ ਨਾ, ਕਿੰਨੀ ਕੁ ਗਰਮੀ ਹੈ।
ਹੋਰ। ਕਿਵੇਂ?
ਇਹ ਏਸੀ ਚੋਂ ਬਾਹਰ ਨਿਕਲ ਕੇ ਗਰਮੀ ਲੱਗਦੀ ਹੈ।
ਇੰਨਾ ਵੀ ਨਹੀਂ ਬਹਿੰਦੇ ਸੀ ਅਸੀਂ ਚ, ਇੰਨਾ ਵੀ ਨਹੀਂ ਬਹਿੰਦੇ, ਅਸੀਂ ਤਾਂ ਬੈਠੇ ਨਹੀਂ।
ਹੈਂ, ਵਿਚਾਰੀਆਂ ਏਸੀ ਚ ਰਹਿੰਦੀਆਂ ਨੇ ਸਾਰਾ। ਬਾਕੀ ਜੀਨਾ
ਹਾਂ।
ਅੰਦਰ ਜੀ ਲੱਗ ਜੂ ਕਿੰਨਾ ਤੋਂ ਬਿਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਠੀਕ ਹੋਵੋਗੇ। ਕੱਲ ਨਾ ਗੁਰਮੀਤ ਆਈ ਸੀਗੀ ਤੇ ਥੋੜੀ ਕੱਲ ਬਸ ਮੁੜ ਕੇ ਵੀਡੀਓ ਬਣੀ ਨਹੀਂ। ਇੱਕ ਭੈਣ ਆਈ ਸੀਗੀ ਗੁਰਮੀਤ, ਤੇ ਕੱਲ ਦਾ ਵੀਡੀਓ ਨੂੰ ਮੁੜ ਕੇ ਹੱਥ ਨਹੀਂ ਲੱਗਿਆ, ਬਸ ਗਰਮੀ ਜ਼ਿਆਦਾ ਸੀਗੀ। ਸਵੇਰ ਦੇ ਬਸ ਹੋਰ ਕੰਮ ਧੰਦੇ ਕਰੀ ਗਿਆਂਗੇ। ਤੇ ਹੁਣ ਨਾ ਕੱਖ ਪਾਏ ਪਏ ਨੇ, ਆਪਾਂ ਮੱਝਾਂ ਬੰਨ੍ਹ ਦਿਆਂਗੇ ਉਧਰ। ਤੇ ਗੁਰਲੀਨ ਬਾਗੀ, ਗੁਰਲੀਨ ਵੀ ਨਹੀਂ ਅੱਜ ਸੁੰਨ ਸਰਾਏ ਹੋਈ ਪਈ ਆ। ਬੀਬੀ ਕਹਿੰਦੀ ਮੇਰਾ ਮੇਰਾ ਮੈਨੂੰ ਆਏ ਜੇ ਹੋਇਆ ਪਿਆ ਸੁੰਨਾ ਸੁੰਨਾ। ਫੜ ਦੇਖ, ਕੱਲ ਨੂੰ ਲੈ ਗਏ ਗੁਰਲੀਨ ਨੂੰ, ਕੱਲ ਨੂੰ ਸਕੂਲ ਲੱਗਣਗੇ ਬੱਚਿਆਂ ਦੇ ਸਾਰਿਆਂ ਦੇ। ਪਰ ਸੁਖਮਨ ਹੋਰਾਂ ਦੀ ਛੁੱਟੀ ਆ ਕੱਲ ਨੂੰ। ਅੱਧੇ ਬੱਚਿਆਂ ਦਾ ਪੇਪਰ ਰਹਿ ਗਿਆ ਸੀ ਔਰ ਮਈ ਚ ਜਦੋਂ ਛੁੱਟੀਆਂ ਹੋਈਆਂ ਨੇ, ਅਚਾਨਕ ਛੁੱਟੀਆਂ ਹੋ ਗਈਆਂ ਸੀਗੀਆਂ ਪੇਪਰ ਹੁੰਦੇ ਹੁੰਦੇ ਹੀ। ਚੱਲ ਵੀ ਓਹੋ, ਪੱਖੇ ਲਾਵਾਂ ਅੰਦਰ ਮੈਂ, ਮੈਂ ਤਾਂ ਇਹਨਾਂ ਨੇ ਅੰਦਰ ਵੜਨਾ ਨਹੀਂ। ਬਾਹਲੀਆਂ ਪੁੱਠੀਆਂ ਡਿੱਗੀਆਂ ਹੋਈਆਂ ਨੇ ਪੱਖਾਂ ਤੇ। ਬਾਹਰ ਦੇ ਜਮਾ ਗੋਹਾ ਗੋਹਾ ਜਿਹਾ ਨਹੀਂ ਕਰਿਆ, ਹੁਣ ਅੰਦਰ ਆ ਕੇ ਢੇਰ ਲਾ ਦੇਣਗੇ ਗੋਹਾ। ਖੜ ਆ ਸੁਖਵਿੰਦਰ, ਤੈਨੂੰ ਵੀ ਇੱਧਰ ਹੀ ਬੰਨੂੰਗੀ। ਹੋ ਜਾ। ਇੱਥੇ ਨਹੀਂ ਪਾਏ ਹੈਗੇ ਕੱਖ ਤੇਰੇ ਅੱਜ, ਤੇਰੇ ਕੱਖ ਅੱਜ ਇੱਧਰ ਹੀ ਪਾਏ ਨੇ। ਪਲ ਜੇਗੀ ਤੂੰ ਇੱਧਰ ਹੀ, ਦਾਣਾ ਪਾਤਾ ਮੱਝਾਂ ਨਾਲ ਹੀ ਤੈਨੂੰ। ਹੋਰ ਤੇਰੀ ਸੀਟ ਇੱਥੇ ਹੀ ਹੋਇਆ ਕਰੂ, ਵੱਡੀ ਹੋ ਜਾਏਗੀ, ਇਹਨਾਂ ਨਾਲ ਹੀ ਖਾ ਲਿਆ ਕਰ ਕੱਖ। ਬਾਕੀ ਭੈਣ ਨੇ ਇੱਕ ਨੇ ਕਮੈਂਟ ਕੀਤਾ ਸੀ, ਕਹਿੰਦੀ ਦੀਦੀ ਤੁਸੀਂ ਕਈ ਮਹੀਨੇ ਪਹਿਲਾਂ ਸਰੋਂ ਦਲਾ ਕੇ ਪਾਉਣੇ ਹੁੰਦੇ ਹੋ, ਦੋ ਮਹੀਨੇ ਪਹਿਲਾਂ ਸਰੋਂ ਦਲਾ ਕੇ ਪਾਉਣੇ ਹੁੰਦੇ ਹੋ ਭਲੂਣ ਝੋਟੀਆਂ ਨੂੰ। ਅਸੀਂ ਇਹਨਾਂ ਨੂੰ ਸ਼ੁਰੂ ਕਰੀ ਹੋਈ ਹੈ, ਮਹੀਨਾ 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 ਰਹਿ ਗਿਆ ਇਹਨਾਂ ਦਾ, ਇੱਕ ਇੱਕ ਮਹੀਨਾ ਰਹਿ ਗਿਆ, ਵੀਹ ਦਿਨਾਂ ਦੇ ਫਰਕ ਨਾਲ ਸੂਣਗੀਆਂ ਹੁਣ ਇਹ।
ਥੋੜੀ ਰਹਿ ਗਈ, ਮੈਂ ਹੋਰ ਦਲਾ ਕੇ ਲਿਆਉਣਾ ਦਾਣਾ ਇਹਨਾਂ ਦਾ। ਆ ਜਾ ਆ ਜਾ। ਇੱਕ ਤਾਂ ਜ਼ਮੀਨ ਲੱਤ ਫੜਨ ਵਾਲੀ ਚੀਜ਼ ਚਾਹੀਦੀ ਹੈ। ਆ ਜਾ। ਇੱਧਰ ਆ ਜਾ। ਤੈਨੂੰ ਤਾਂ ਸੰਨੀ ਆ ਉਹਨਾਂ ਤੂੜੀ ਚ ਹਰਾ ਹੈਗਾ। ਆ ਜਾ। ਜਾਨੀ ਉਧਰ ਭੱਜੀ ਵਿੱਚ ਇਕੱਠਾ ਕਰਨੀ। ਆ ਜਾ। ਇੱਧਰ ਆ ਜਾ। ਫੜ ਕੇ। ਇਹਨਾਂ ਤਾਂ ਹਜੇ ਹਰਾ ਵੀ ਰਲਾਉਣ ਵਾਲਾ ਪਿਆ, ਥੋੜਾ ਤਾਂ ਪਾਈ ਹੋਈ। ਟੋਕਰਾ ਭਰਿਆ ਪਿਆ, ਚੱਕ ਕੇ ਛੱਡ ਦੂੰ ਹਰੇ ਦਾ। ਇੱਥੇ ਪਾਉਂ ਤੈਨੂੰ ਕੱਖ। ਜੀਜੇ ਸਾਲੀ ਨੇ ਇੱਕ ਦਿਨ ਨਾ ਖੂਬ ਗੱਲਾਂ ਕੀਤੀਆਂ ਗੁਰਮੀਤ ਤੇ ਸਰਦਾਰ ਜੀ ਨੇ। ਇਹਨਾਂ ਦੀ ਮੱਤ ਮਿਲਦੀ ਆ ਵਿੱਚ ਦੀ। ਬਹੁਤ ਮੈਂ ਦੇਖਿਆ ਹਨਾ, ਕਿਸੇ ਦੀ ਜੀਜੇ ਸਾਲੀ ਦੀ ਨਹੀਂ ਬਣਦੀ, ਕਿਸੇ ਦੀ ਸਾਲੀ ਜੀਜੇ ਦੀ ਨਹੀਂ ਬਣਦੀ। ਆਏ ਅਸੀਂ ਇਸ ਗੱਲੋਂ ਲੱਕੀ ਆ, ਸਾਡਾ ਸਾਰਾ ਬਹੁਤ ਪਿਆਰ ਆ। ਥੋੜੀ ਜਿਹੀ ਅਮਰਤ ਕਹਿ ਜਾਂਦੀ ਆ ਮੇਰੀ ਮੇਰੇ ਜੀਜੇ ਨਾਲ ਨਹੀਂ ਬਣਦੀ, ਮੇਰੀ ਭੈਣ ਦੇ ਬੁਟੀਕ ਤੋਂ ਸੂਟ ਚੱਕ ਕੇ ਲਈ ਆ, ਜੀਜੇ ਦੇ ਬੁਟੀਕ ਤੋਂ ਨਹੀਂ ਲਿਆਈ। ਉਹਦੇ ਨਾਲ ਘੱਟ ਬਣ ਨਵੀਂ ਮਨਵੀਰ ਦੇ ਡੈਡੀ ਨੇ ਕਹਿੰਦੇ ਮੇਰੀ ਵੱਡੇ ਜੀਜੇ ਨਾਲ ਘੱਟ ਬਣਦੀ, ਛੋਟੇ ਜੀਜੇ ਨਾਲ ਤਾਂ ਮੇਰੀ ਬਥੇਰੀ ਬਣਦੀ। ਮੈਂ ਸਾਰਦੀ ਨਹੀਂ ਬਿੰਦ ਉਹਦੇ ਨਾਲ, ਜਗਜੀਤ ਸਿੰਘ ਨਾਲ। ਚਲੋ ਜੀ, ਆਪਣੇ ਕੱਖ ਪਏ ਗਏ ਤੇ ਆਪਾਂ ਕਰਦੇ ਆਂ ਵੀਡੀਓ ਐਂਡ। ਜੇਕਰ ਚੈਨਲ ਤੇ ਪਹਿਲੀ ਵਾਰ ਹੋ ਗਰਮੀ ਬਾਹਲੀ ਹੈ, ਬਚ ਕੇ ਰਹੋ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ ਤੇ ਪਾਣੀ ਪੀਂਦੇ ਰਹੋ, ਹਵਾ ਥੱਲੇ ਰਵਾਉਂਦੇ ਰਹੋ। ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।